重复 ਹੋਵੇ ਸੰਸਕਾਰ ਬਣਦੇ ਜਾਣ ਉਹਨਾਂ ਦੇ ਇਕੱਠ ਤੋਂ ਜਿਸ ਅਵਸਥਾ ਦਾ ਜਨਮ ਹੁੰਦਾ ਉਹਨੂੰ ਕਹਿੰਦੇ ਨੇ ਸੁਭਾਅ ਉਹ ਫਲ ਹੈ ਬੀਜ ਨੂੰ ਬੋਣ ਤੋਂ ਰੋਕ ਸਕਦੇ ਸੀ ਬੂਟੇ ਨੂੰ ਵੀ ਪੁੱਟਿਆ ਜਾ ਸਕਦਾ ਪਰ ਹੁਣ ਫਲ ਬਣ ਗਏ ਫਲ ਦਾ ਰੂਪ ਬਦਲਣਾ ਔਖਾ ਫਲ ਬਣ ਜੇ ਲੋ ਜ਼ਮੀਨ ਤੇ ਬੂਟਾ ਲਾਇਆ ਫਲੇ ਬਹੁਤ ਹੋਇਆ ਫਲ ਕੋਈ ਖਾਵੇਗਾ ਪਰ ਜੀਵਨ ਦੀ ਧਰਤੀ ਦੇ ਜੋ ਕਰਮ ਦਾ ਬੀਜ ਬੋਇਆ ਔਰ ਫਲੀ ਭੂਤ ਹੋਇਆ ਆਪ ਬੀਜ ਆਪੇ ਹੀ ਖਾਏ ਆਪ ਹੀ ਖਾਣਾ ਪੈਂਦਾ ਕੋਈ ਦੂਜਾ ਨਹੀਂ ਖਾਂਦਾ ਮੇਰਾ ਬੋਇਆ ਮੈਂ ਖਾਣਾ ਮੇਰੀ ਔਲਾਦ ਨੇ ਖਾਣਦੀ ਪਤਨੀ ਦਾ ਬੋਇਆ ਪਤੀ ਕਹਿੰਦਾ ਪਤਨੀ ਦਾ ਬੋਇਆ ਪਤਨੀ ਕਹਿੰਦੀ ਆਪ ਬੀਜ ਆਪੇ ਹੀ ਖਾਏ ਜ਼ਮੀਨ ਤੇ ਬੂਟਾ ਕਿਸੇ ਨੇ ਲਾਇਆ ਹੈ ਅਲ ਕੋਈ ਖਾਂਦਾ ਪਿਆ ਜੀਵਨ ਦੇ ਤੇ ਜਿਸ ਨੇ ਬੀਜਿਆ ਆਪ ਬੀਜ ਆਪੇ ਹੀ ਖਾਏ ਨਿਯਮ ਪ੍ਰਭੂ ਨੇ ਐਸਾ ਬਣਾਇਆ ਹੈ ਕਰਮ ਬੀਜ ਦੀ ਤਰ੍ਹਾਂ ਸੰਸਕਾਰ ਬੂਟੇ ਦੀ ਤਰ੍ਹਾਂ ਤੋ ਬਾਉ ਫਲ ਦੀ ਤਰ੍ਹਾਂ ਬੀਜ ਨੂੰ ਬੋਣ ਤੋਂ ਰੋਕਿਆ ਜਾ ਸਕਦਾ ਹੈ ਕਰਮ ਕਰਨ ਤੋਂ ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕੋਈ ਵੀ ਚਲੋ ਬੋਹ ਦਿੱਤਾ ਹੈ ਬੂਟਾ ਬਣ ਗਿਆ ਪੁਟਿਆ ਜਾ ਸਕਦਾ ਕਟਿਆ ਜਾ ਸਕਦਾ ਫਲ ਬਣ ਗਿਆ ਇਹਨੇ ਕੇਦਾ ਕੋਈ ਰੂਪ ਰੰਗ ਮਿਟਾਣਾ ਔਖੇ ਤੇ ਖਾਣਾ ਪਏ ਹਲ ਲੋਭ ਹੈ ਹਲ ਨੂੰ ਸੁਭਾਵ ਕਹਿੰਦੇ ਨੇ ਮੈਂ ਅਰਜ਼ ਕਰਾਂ ਮਨੁੱਖ ਜਦ ਪਹਿਲੇ ਇੱਕ ਕਰਮ ਕਰਦਾ ਹੈ ਸ਼ੁਭ ਚਾਏ ਅਸ਼ੁਭ ਕਰ ਮਨੁੱਖ ਦੇ ਕਰਮ ਬਦਲੇ ਜਾ ਸਕਦੇ ਹਨ ਅਗਰ ਸ਼ੁਭ ਕਰਮ ਕਰਦਾ ਪਿਆ ਹੈ ਉਹ 4 ਦਿਨ ਦੀ ਕਿਸੇ ਇੱਕ ਦੀ ਕੋ ਸੰਗਤ ਹੋਈ ਕਿ ਸ਼ੁਭ ਤੋਂ ਅਸ਼ੁਭ ਕਰਨ ਲੱਗ ਪਿਆ ਕਰਮ ਬਦਲੇ ਜਾਂਦੇ ਜਿਸ ਧਰਤੀ ਦੇ ਵਿੱਚ ਮੈਂ ਬੀਜ ਬੋਣਾ ਚਾਹੁੰਦਾ ਮੈਂ ਉਹ ਨਹੀਂ ਬੋਂਦਾ ਮੈਂ ਹੋਰ ਬੋਂਦਾ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਵੀ ਬਦਲੇ ਜਾ ਸਕਦੇ ਨੇ ਕੀਤਾ ਹੋਇਆ ਕਰਮ ਸੰਸਕਾਰ ਬਣਦਾ ਜੋ ਮੈਂ ਮਨ ਕਰਕੇ ਬੋਲਿਆ ਅੰਦਰ ਲਿਖਿਆ ਗਿਆ ਜੋ ਮੈਂ ਮਨ ਕਰਕੇ ਕੀਤਾ ਹੈ ਅੰਦਰ ਲਿਖਿਆ ਗਿਆ ਉਹ ਲਿਖਿਆ ਗਿਆ ਸੰਸਕਾਰ ਹੈ ਜੋ ਕੀਤਾ ਹੈ ਇਹ ਕਰਮ ਹੈ ਜੋ ਅੰਦਰ ਲਿਖਿਆ ਗਿਆ ਉਹ ਸੰਸਕਾਰ ਹੈ ਅਬ ਦੀ ਗੈਤ ਲਈ ਅਰਸ ਕਰ ਸੰਸਕਾਰ ਕਿਸ ਦਾ ਬਣਦਾ ਹੈ ਅੰਦਰ ਕਿਹੜਾ ਕਰਮ ਲਿਖਿਆ ਜਾਂਦਾ ਹੈ ਜਿਸ ਕਰਮ ਨੂੰ ਮਨ ਨਾਲ ਕਰੀਏ ਤਾਂ ਐਸਾ ਹੁੰਦਾ ਹੈ ਤਨ ਕੋਈ ਕਰਿਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣੇਗਾ ਪਰ ਮਨ ਵਿਚਾਰ ਕਰ ਰਿਹਾ ਹੈ ਸੋਚ ਰਿਹਾ ਹੈ ਮਾਨਸਿਕ ਕਰਮ ਚੱਲ ਰਿਹਾ ਹੈ ਭਾਵੇਂ ਤਨ ਕਰਿਤ ਨਹੀਂ ਵੀ ਕਰ ਰਿਹਾ ਤਾਂ ਵੀ ਸੰਸਕਾਰ ਬਣੇਗਾ ਉਰਾਜਿਆ ਧਿਆਨ ਪਰ ਉਹ ਸੁਣਨਾ ਸੰਸਕਾਰ ਮਾਨਸਿਕ ਕਰਮ ਨਾਲ ਬਣਦਾ ਹੈ ਤਨ ਕੋਈ ਗ੍ਰਿਤ ਕਰ ਰਿਹਾ ਉਸ ਵਿੱਚ ਮਨ ਸ਼ਾਮਲ ਹੈ ਸੰਸਕਾਰ ਬਣੇਗਾ ਤਨ ਨਹੀਂ ਸ਼ਾਮਲ ਮਨ ਕਰ ਰਿਹਾ ਸੋਚ ਰਿਹਾ ਚਿੰਤਨ ਕਰ ਰਿਹਾ ਵਿਚਾਰ ਕਰ ਰਿਹਾ ਸੰਸਕਾਰ ਬਣਨਗੇ ਸੰਸਕਾਰ ਮਾਨਸਿਕ ਕਰਮ ਦੇ ਬਣਦੇ ਉਸ ਮਾਨਸਿਕ ਕਰਮ ਦੇ ਜਿਵੇਂ ਤਨ ਸ਼ਾਮਲ ਹੋਵੇ ਭਾਵੇਂ ਨਾ ਜਦ ਤਾ ਤਨਸ਼ ਨਾਲ ਸ਼ਾਮਲ ਹੁੰਦਾ ਹੈ ਤੋ ਕਰਮਕ੍ਰਿਤ ਬਣ ਜਾਂਦਾ ਹੈ ਲੇਕਿਨ ਤਨ ਸ਼ਾਮਲ ਨਹੀਂ ਹੋਇਆ ਤੋ ਕਰਮ ਕਰਮ ਹੈ ਕਰਿਤ ਨਹੀਂ ਬਣਦਾ ਕਰਿਤ ਨਹੀਂ ਬਣਦਾ ਸਮਾਜ ਕਾਨੂੰਨ ਮਨੁੱਖ ਦੇ ਕਰਿਤ ਨੂੰ ਵੇਖ ਲੀਏ ਮਾਨਸਿਕ ਕਰਮ ਨੂੰ ਨਹੀਂ ਦੇਖ ਵੀ ਨਹੀਂ ਸਕਦਾ ਕੁਛ ਫੇ ਸੋਚਦੇ ਕੀ ਪਇਓ ਮੈਨੂੰ ਕੀ ਪਤਾ ਮੈਂ ਇਥੇ ਸਟੇਜ ਤੇ ਬੈਠਾ ਆ ਜਾਂ ਗੁਰਦੁਆਰੇ ਬੈਠਿਆ ਹੋਇਆ ਕੀ ਸੋਚ ਰਿਹਾ ਸੀ ਕੌਨੂੰ ਕੀ ਮਾਨਸਿਕ ਕਰਮ ਤੱਕ ਸਮਾਜ ਦੀ ਕਾਨੂੰਨ ਦੀ ਪਹੁੰਚ ਨੇ ਕਿਰਤ ਤੱਕ ਪਹੁੰਚ ਜਦ ਉਹ ਮਾਨਸਿਕ ਕਰਮ ਜੋ ਵਿਚਾਰ ਦੇ ਰੂਪ ਵਿੱਚ ਆਉਂਦਾ ਹੈ ਜਦ ਤਨ ਤੇ ਕਰਤ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ ਉਹ ਸਮਾਜ ਨੂੰ ਦਿਖਾਈ ਦਿੰਦਾ ਹੈ ਕਰਦਾ ਕੀ ਇਹ ਦੇ ਕਰਤ ਕੀ ਐਸਾ ਵੀ ਹੋ ਸਕਦਾ ਹੈ ਕਰਤ ਬੜੀ ਚੰਗੀ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਮਨ ਇਨਕਾਰੀ ਹੈ ਜੇ ਮਨ ਇਨਕਾਰੀ ਹੈ ਤੇ ਫਿਰ ਚੰਗੀ ਕਰਤ ਕਿਉਂ ਕਰ ਰਿਹਾ ਹੈ ਸਮਾਜ ਲਈ ਕਰ ਰਿਹਾ ਹੈ ਸਮਾਜ ਚੰਗਾ ਚੰਗਾ ਆਖੇਗਾ ਲੋਕੀ ਚੰਗਾ ਚੰਗਾ ਆਖਣ ਸਮਾਜ ਦੇ ਚ ਰਹਿਣਾ ਤੂੰ ਕਮ ਸੇ ਕਮ ਸਮਾਜ ਚੰਗਾ ਚੰਗਾ ਆਖੇ ਬੜੇ ਧਿਆਨ ਨਾਲ ਸੁਣਨਾ ਦੁਨੀਆ ਭਰ ਦੇ ਆਤਮਦਰਸੀ ਕਹਿੰਦੇ ਨੇ ਜੋ ਬਹੁਤ ਸਮਾਜ ਦੀ ਦ੍ਰਿਸ਼ਟੀ ਚੰਗਾ ਬਣਨ ਦੀ ਕੋਸ਼ਿਸ਼ ਕਰਦਾ ਹੈ ਅਕਸਰ ਦੇਖਿਆ ਗਿਆ ਹੈ ਪ੍ਰਮਾਤਮਾ ਦੀ ਨਜ਼ਰਾਂ ਚ ਬੁਰਾ ਹੀ ਹੁੰਦਾ ਕੁਛ ਵੀ ਕੁਛ ਵੀ ਨਹੀਂ ਕੁਛ ਵੀ ਇਨੂੰ ਸ਼ੇਖ ਸਾਦੀ ਸਭ ਇੰਜ ਕਹਿੰਦੇ ਨੇ ਤੂੰ ਦੁਨੀਆਂ ਦੀ ਨਿਗਾਹਾਂ ਵਿੱਚ ਬਹੁਤ ਚੰਗਾ ਹੋਵੇਂ ਕਿ ਪ੍ਰਮਾਤਮਾ ਦੀ ਨਿਗਾਹ ਵਿੱਚ ਮਾੜਾ ਇਸ ਨਾਲੋਂ ਇਹ ਬਿਹਤਰ ਹੈ ਕਿ ਤੂੰ ਸਮਾਜ ਦੀ ਨਿਗਾਹ ਦੇ ਵਿੱਚ ਮਾੜਾ ਹੋਵੇਂ ਪ੍ਰਭੂ ਦੀ ਨਿਗਾਹ ਵਿੱਚ ਚੰਗਾ ਕਿਸ ਨੂੰ ਮਨੁੱਖ ਦੀ ਤੇ ਸਾਰੀ ਕੋਸ਼ਿਸ਼ ਹੀ ਇਹ ਸਮਾਜ ਚੰਗਾ ਰਹਿਣਾ ਜੋ ਸਮਾਜ ਦੇ ਚਾਹੇ ਕਿਸ ਸਮਾਜ ਤਤਛਿੰਨ ਫੈਸਲਾ ਕਰਦਾ ਹੈ ਰਹਿਣਾ ਸਮਾਜ ਦੇ ਚਾਹੇ ਕਰਮ ਜਦ কৃত ਬਣਦਾ ਹੈ ਉਹਨੂੰ ਸਮਾਜ ਦੇਖਦਾ ਹੈ ਹੱਥਾਂ ਦੁਆਰਾ ਕੀਤਾ ਪ੍ਰਗਟ ਹੋਈ ਜ਼ਬਾਨ ਦੁਆਰਾ ਬੋਲਣਾ ਕੀਤਾ ਦੇ ਰੂਪਿਤ ਪ੍ਰਗਟ ਹੋਇਆ ਕੀ ਦੇ ਪਰ ਮਨ ਕੀ ਬੋਲਦਾ ਪਿਆ ਅੰਦਰ ਸਮਾਜ ਨਹੀਂ ਦੇਖਦਾ ਦੇਖ ਵੀ ਨਹੀਂ ਸਕਦਾ ਮਨ ਕੀ ਸੋਚ ਰਿਹਾ ਕਾਨੂੰਨ ਦੇਖ ਵੀ ਨਹੀਂ ਸਕਦਾ ਸਮਾਜ ਦੇਖ ਵੀ ਨਹੀਂ ਸਕਦਾ ਐਸਾ ਵੀ ਹੋ ਸਕਦਾ ਹੈ ਤਨ ਸੁਭ ਕਰਿਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣਨਗੇ ਜੇ ਸ਼ੁਭ ਕਰਤ ਦੇ ਅੰਦਰ ਸੰਸਕਾਰ ਨਹੀਂ ਬਣੇ ਇਹ ਲਿਖਿਆ ਹੀ ਨਹੀਂ ਜਾਏ ਭਾਵੇਂ দান ਕਰ ਰਿਹਾ ਹੈ ਪੁੰਨ ਕਰ ਰਿਹਾ ਹੈ ਬਾਣੀ ਪੜ ਰਿਹਾ ਹੈ ਸੇਵਾ ਕਰ ਰਿਹਾ ਹੈ ਮਨ ਨਹੀਂ ਹੈ ਇਹਦੇ ਸੰਸਕਾਰ ਨਹੀਂ ਬਣਦੇ ਹੋਰ ਸੁਣ ਲੋ ਕੁਝ ਬੁਰਾ ਕੀਤਾ ਉਸ ਵਿੱਚ ਮਨ ਨਹੀਂ ਸੀ ਉਹਦੇ ਵੀ ਸੰਸਕਾਰ ਨਹੀਂ ਬਣਦੇ ਹੋ ਗਿਆ ਬੁਰਾ ਇਹ ਬਾਰੋਂ ਭੁੱਲ ਚੁੱਕ ਬੋਲ ਦੇ ਭੀਖਰੇ ਹਰਮਾਂ ਬੋਲਿਆ ਬੁਰਾ ਹੈ ਪ੍ਰਮਾਤਮਾ ਦੀ ਨਿਗਾਹ ਚ ਖਰਾ ਹੈ ਸਮਾਜ ਦੀ ਨਿਗਾਹ ਖੋਟ ਹੈ ਬੁਰਾ ਜੋ ਬੋਲੇ ਹੈ ਪੈੜਾ ਜੋ ਬੋਲੇ ਹੈ ਪਰ ਪੈੜੀ ਜ਼ਬਾਨ ਬੋਲ ਗਈ ਹੈ ਉਸ ਦੀ ਉਸ ਵਿੱਚ ਉਸ ਦਾ ਮਨ ਨਹੀਂ ਸੀ ਪਛਤਾਵਾ ਕਰ ਰਿਹਾ ਹੈ ਭੀਖਰੇ ਹਰ ਬਾਣੇ ਕਈ ਦਫਾ ਐਸਾ ਹੁੰਦਾ ਹੈ ਮਨੁੱਖ ਸਮਾਜ ਦੀ ਨਿਗਾਹ 'ਚ ਖੋਟਾ ਹੁੰਦਾ ਹੈ ਪ੍ਰਭੂ ਦੀ ਨਿਗਾਹ 'ਚ ਖਰਾ ਹੁੰਦਾ ਹੈ ਔਰ ਕਈ ਵਾਰ ਸਮਾਜ ਦੀ ਨਿਗਾਹ ਦੇ 'ਚ ਖਰਾ ਹੁੰਦਾ ਹੈ ਗੁਰੂ ਦੀ ਨਿਗਾਹ 'ਚ ਬਿਲਕੁਲ ਖੋਟਾ ਹੁੰਦਾ ਹੈ ਖੋਟਾ ਹੁੰਦਾ ਧਾਰਮਿਕ ਪੁਰਸ਼ ਕਹਿੰਦੇ ਨੇ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖਰਾ ਹੋਵੇਂ ਬਿਹਤਰ ਹੈ ਸਮਾਜ ਦੀ ਦ੍ਰਿਸ਼ਟੀ 'ਚ ਖੋਟਾ ਹੋਵੇ ਪ੍ਰਭੂ ਦੀ ਨਿਗਾਹ ਖਰਾ ਹੋਵੇ ਬਿਹਤਰ ਇਹ ਚੁਣਾਵ ਕਰ ਇਸ ਚੁਣਾਵ ਆਸਤੇ ਬੜੀ ਹਿੰਮਤ ਚਾਹੀਦੀ ਮਨੁੱਖ ਬਹੁਤ ਕੁਝ ਜੋ ਕਰਦਾ ਹੈ ਸਮਾਜ ਨੂੰ ਖੁਸ਼ ਕਰਨ ਵਾਸਤੇ ਕਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਬ ਕੋ ਲੋਗਨ ਕੋ ਪਤੇ ਆਵੇ ਕਬ ਕੋ ਲੋਗਨ ਕੋ ਪਤੇ ਆਵੇ ਲੋਕ ਪਤੀਣੇ ਨਾ ਪਤ ਹੋਵੇ ਜਨਨਾਨਕ ਹਿਰਦੇ ਸਦ ਧਿਆਉ ਤਾਂ ਜੈ ਜੈ ਕਰੇ ਸਭ ਕੋ ਕੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਚਲੇ ਆ ਕਦੀ ਬਗੌਰ ਮੁਤਾਲਾ ਕਰੋਗੇ ਔਰੇ ਆંકੜੇ ਸਹੀ ਨੇ 99 ਫੀਸਦੀ ਮਨੁੱਖ ਜੋ ਕੁਝ ਕਰਦੇ ਨੇ ਸਮਾਜ ਨੂੰ ਖੁਸ਼ ਕਰਨ ਵਾਸਤੇ ਸਮਾਜ ਦੀ ਨਿਗਾਹ 'ਚ ਖਰਾ ਬਣਨ ਵਾਸਤੇ ਔਰ ਜਿਤਨਾ ਸਮਾਜ ਦੇ ਨਿਗਾਹ ਚ ਖਰਾ ਹੋਣ ਦੀ ਕੋਸ਼ਿਸ਼ ਕਰਦੇ ਨੇ ਉਤਨਾ ਹੀ ਗੁਰੂ ਦੇ ਨਿਗਾਹ ਚ ਖੋਟੇ ਹੁੰਦੇ ਹੈ ਇਹ ਕੋਈ ਪ੍ਰਮਾਣ ਨਹੀਂ ਹੈ ਕਿ ਜੋ ਸਮਾਜ ਦੇ ਨਿਗਾਹ ਚ ਚੰਗਾ ਹੈ ਉਹ ਪ੍ਰਮਾਤਮਾ ਦੇ ਨਿਗਾਹ ਚ ਵੀ ਚੰਗਾ ਹੋਵੇਗਾ ਇਹ ਕੋਈ ਸਬੂਤ ਨਹੀਂ ਹੈ ਇਹ ਕੋਈ ਪ੍ਰਮਾਣ ਨਹੀਂ ਹੈ ਇਤਨੀ ਮਰਜ਼ ਕਰਦੇ ਹੈ ਪਰ ਇਹ ਵੀ ਕੋਈ ਪ੍ਰਮਾਣ ਨਹੀਂ ਜੋ ਸਮਾਜ ਦੇ ਨਿਗਾਹ ਵਿੱਚ ਖੋਟਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਵਿੱਚ ਵੀ ਖੋਟਾ ਹੋਵੇ। ਇਹ ਕੋਈ ਪ੍ਰਮਾਣ ਨਹੀਂ। ਇਹ ਤੇ ਪ੍ਰਮਾਤਮਾ ਦਾ ਫੈਸਲਾ ਹੈ। ਜੋ ਕਰਮ ਮਨ ਨਾਲ ਕੀਤਾ ਜਾਂਦਾ ਉਸੇ ਦੇ ਸੰਸਕਾਰ ਬਣਦੇ ਨੇ ਦੂਜੇ ਦੇ ਨਹੀਂ ਬਣਦੇ। ਬਣਦੇ। ਕਰੀਬਨ ਕਰੀਬਨ ਜਦ ਵੀ ਕੋਈ ਮਨੁੱਖ ਬੁਰਾ ਕਰਦਾ ਹੈ ਉਸ ਵਿੱਚ ਮਨ ਪੂਰਾ ਆਉਂਦਾ ਹੈ ਕਿਉਂ ਸਾਵਧਾਨੀ ਚਾਹੀਦੀ ਹੈ ਮਨ ਪੂਰਾ ਚਾਹੀਦਾ ਹੈ ਸਮਾਜ ਦੇਖੇ ਨਾ ਕਾਨੂੰਨ ਦੇਖੇ ਨਾ ਪਕੜਾ ਜਾਵਾਂਗਾ ਹਰ ਬੁਰੇ ਕਰਮ ਵਿੱਚ ਮਨੁੱਖ ਦੀ ਸਾਵਧਾਨੀ ਪੂਰੀ ਹੁੰਦੀ ਹੈ ਚੋਰ ਪੂਰਾ ਸਾਵਧਾਨ ਆਉਂਦਾ ਹੈ ਚੋਰੀ ਕਰਨ ਲੱਗੇ ਕਤਲ ਪੂਰਾ ਸਾਵਧਾਨ ਆਉਂਦਾ ਹੈ ਕਤਲ ਕਰਨ ਲੱਗੇ ਆ ਪਕੜਿਆ ਹੀ ਗਿਆ ਤੇ ਫਾਂਸੀ ਉਮਰ ਬਰਦੀ ਜੇ ਪੂਰਾ ਸਾਵਧਾਨ ਹੋ ਬੜਾ ਸਾਵਧਾਨ ਆਉਂਦਾ ਹੈ ਬੇਈਮਾਨੀ ਕਰਨਵੇ ਥੱਗੇ ਕਰਨ ਦੇ ਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਕੋਈ ਸਾਵਧਾਨੀ ਕੀਰਤਨ ਸੁਣਦਾ ਪਿਆ ਸਾਵਧਾਨੀ ਕੋਈ ਤੋਂ ਚੋਰੀ ਦੇ ਸੰਸਕਾਰ ਬਣ ਜਾਂਦੇ ਨੇ ਕੀਰਤਨ ਦੇ ਨਹੀਂ ਬਣੇ ਬੇਈਮਾਨੀ ਦੇ ਸੰਸਕਾਰ ਬਣ ਜਾਂਦੇ ਨੇ ਉਹ ਵਾਹਿਗੁਰੂ ਵਾਹਿਗੁਰੂ ਆਖਣ ਦੇ ਸੰਸਕਾਰ ਨਹੀਂ ਬਣਦੇ ਕਿਉਂ ਉਸ ਵਿੱਚ ਮਨ ਨਹੀਂ ਸੀ ਸਾਵਧਾਨੀ ਨਹੀਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਮਨ ਕਰ ਕਭੂ ਨਾ ਹਰ ਗੁਣ ਗਾਇਓ ਗਾਂਦਾ ਪੈ ਪਾਠ ਕਰਦਾ ਪੈ ਮਨ ਤੇ ਉਸ ਵਿੱਚ ਆਏ ਨਹੀਂ ਸੰਸਕਾਰ ਨਹੀਂ ਬਣਦੇ मन कर कबो न हर गुण गाय बिकिया सकत रहयो नि सबासज कीनो अपनो पाय मन उसी कर्म दे चौंदा है जिस तो प्रभावत है मन उसी कर्म में चौंदा है जिस तो लाभ है अगर बुरे कर्म दे चलाव है ता मनक बुरा करेगा अगर पता चल जाए शुभ कर्म दे छलाब है ता करेगा मनोरथ लाभ ਕੋ ਲਾਭ ਵੀ ਸਿਰਫ ਦੁਨਿਆਵੀ ਕੋਈ ਅਧਿਆਤਮਕ ਨਹੀਂ ਕੋਈ ਪਰਮਾਤਮਾ ਨਹੀਂ ਦੁਨਿਆਵੀ ਲਾਭ ਹੈ ਤੇ ਸ਼ੁਭ ਕਰ ਦੇ ਨਹੀਂ ਤੇ ਨਹੀਂ ਕਰ ਅਗਰ ਅਸ਼ੁਭ ਕਰਕੇ ਵੀ ਦੁਨਿਆਵੀ ਲਾਭ ਹੋ ਸਕਦਾ ਹੈ ਤੂੰ ਕਰ ਦੇ ਕਰਮ ਮੂਲ ਤੇ ਲਾਭ ਦੀ ਗੱਲ ਆਪ ਸੁਣ ਕੇ ਹੈਰਾਨ ਹੋoge ਸਵਭਾਵਕ ਸਾਹਮਣੇ ਮੇਰੇ ਵਾਕ ਆ ਗਿਆ ਭਾਰਤ ਦੇ ਪ੍ਰਾਚੀਨ ઋષਿ ਮੁਨੀਆਂ ਦੀ ਵੰਡ ਦੇ ਮਤਲਬ ਚਾਰ ਵਰਨ ਬੰਦੇ ਤੂੰ ਜਿਹੜੀ ਵੰਡ ਕੀਤੀ ਸੀ ਉਹਨਾਂ ਨੇ ਜਾਤ ਪਾਤ ਕਰਕੇ ਨਹੀਂ ਕੀਤੀ ਸੀ ਜਿਹੜਾ ਆਪਣੇ ਸਿਰ ਦੀ ਵਰਤੋਂ ਬਹੁਤ ਜ਼ਿਆਦਾ ਕਰੇ بڑا ਸੋਚੇ ਜ਼ਬਾਨ ਦੇ ਅੱਗੇ ਉਹਦੀ ਸੋਚਣੀ ਹੋਵੇ ਜ਼ਬਾਨ ਪਿੱਛੇ ਹੋਵੇ ਪੈਰਾਂ ਦੇ ਅੱਗੇ ਵੀ ਉਸ ਦੀ ਅਕਲ ਹੋਵੇ ਪੈਰ ਅੱਗੇ ਨਾ ਵਨ ਮੂਰਖ ਮਨੁਖ ਪੈਰ ਅੱਗੇ ਨੇ ਅਗਲ ਪਿੱਛੇ ਕਦਮ ਪਹਿਲੇ ਪੁੱਟ ਲੈਂਦਾ ਸੋਚਦਾ ਬਾਅਦ ਵਿੱਚ ਸਿਆਣਾ ਅਕਲ ਅੱਗੇ ਕਦਮ ਪਿੱਛੇ ਸੋਚਦਾ ਪਹਿਲੇ ਕਦਮ ਬਾਅਦ ਵਿੱਚ ਰੱਖਦਾ ਸਿਆਣਾ ਮਨੁਖ ਸੋਚਦਾ ਪਹਿਲੇ ਬੋਲਦਾ ਬਾਅਦ ਵਿੱਚ ਸਿਆਣਾ ਮਨੁਖ ਕਰਦਾ ਬਾਅਦ ਵਿੱਚ ਐ ਸੋਚਦਾ ਪਹਿਲੇ ਮੂੜ ਕਰਦਾ ਪਹਿਲੇ ਸੋਚਦਾ ਬਾਅਦ ਵਿੱਚ ਇਹ ਪਹਿਚਾਣ ਜਿਹੜਾ ਹਰ ਕਰਮ ਵਿੱਚ ਅਕਲ ਨੂੰ ਅੱਗੇ ਰੱਖਦਾ ਹੈ ਸਿਰ ਨੂੰ ਅੱਗੇ ਰੱਖਦਾ ਹੈ ਔਰ ਜਿਸ ਦਾ ਸਿਰ ਬਹੁਤ ਮਜ਼ਬੂਤ ਹੈ ਉਹਨੂੰ ਬ੍ਰਾਹਮਣ ਆਖਿਆ ਗਿਆ ਇਸ ਇਹ ਬ੍ਰਾਹਮਣ ਬ੍ਰਾਹਮਣ ਕੋਈ ਜਾਤ ਨਹੀਂ ਸੀ ਇਹ ਗਲ ਵਖਰੇ ਕੇ ਉਸ ਵਰਗ ਦੇ ਬੰਦਿਆਂ ਨੂੰ ਬ੍ਰਾਹਮਣ ਆਖਿਆ ਗਿਆ ਬੌਤਾਤ ਵਿੱਚ ਜਾਤ ਮੰਨ ਲਈ ਕਿ ਪਰ ਮੈਂ ਜਾਤ ਨਹੀਂ ਗੁਰਵਾਣੀ ਜਾਤ ਨਹੀਂ ਮੰਨੀ ਗੁਰਵਾਣੀ ਕਹਿੰਦੀ ਬ੍ਰह्मबिन्दे से ब्राहਮਣਾ ਜੋ ਬ੍ਰह्म ਦਾ ਚਿੰਤਨ ਕਰਦਾ ਹੈ ਬ੍ਰਾਹਮਣ ਔਲ ਕੇ ਸੁਣੋ ਕਹੋ ਕਬੀਰ ਜੋ ਬ੍ਰह्म ਵਿਚਾਰੇ ਸੋ ਬ੍ਰਾਹਮਣ ਕਈਅਤ ਹੈ ਹਮਾਰੇ ਜੋ ਬ੍ਰह्म ਦੇ ਵਿਚਾਰ ਕਰਦਾ ਹੈ ਬ੍ਰਾਹਮਣ ਵੇਦ ਸਬਦੰ ਬ੍ਰਾਹਮਣ ਹੈ ਵਿਦੇ ਆਦੀ ਵਿਚਾਰ ਕਰਦਾ ਹੈ ਸੋਚਦਾ ਹੈ ਬ੍ਰਹਮ ਸਿਰ ਨੂੰ ਵੱਗੇ ਕਰਦਾ ਹੈ ਬ੍ਰਾਹਮਣ ਹੱਥ ਅੱਗੇ ਨੇ ਹੱਥਾਂ 'ਚ ਤਾਕਤ ਹੋਣੀ ਚਾਹੀਦੀ ਸਿਰ ਦੇ ਚੜ੍ਹ ਨਹੀਂ ਆਏ ਤੇ ਨਾ ਸਿੱਖੀ ਹੱਥ ਮਜ਼ਬੂਤ ਹੋਣੇ ਚਾਹੀਦੇ ਮੇਰੇ ਦੋ ਹੱਥ ਇਤਨੇ ਮਜ਼ਬੂਤ ਹੋਵਣ 1000 ਹੱਥਾਂ ਨੂੰ ਜਗੜ ਕੇ ਰੱਖਦੇ। ਅ타 ਹੈ ਭਾਰਤ ਦੇ ਚ ਇੱਕ ਐਸਾ ਪੁਰਸ਼ ਹੋਏ ਜਿਹਦਾ ਨਾਂ ਸੀ ਸਹਿਨ ਸਰਬਾਉ। ਸਹਿਨ ਸਰਬਾਉ ਸਾਂਸ ਕਹਿੰਦੇ ਨੇ ਹਜ਼ਾਰ ਹਜ਼ਾਰ ਬਾਵਾ ਵਾਲਾ। ਇਤਿਹਾਸ ਦੇ ਚ ਸਚਾਈ ਕੱਢਣੇ ਹੈ। ਹਜ਼ਾਰ ਬਾਵਾ ਇੱਕੋ ਹੀ ਮਨੁੱਖ ਦੀਆਂ ਹੋਣ। ਮੇਰੇ ਖਾਲੇ ਸਾਰਾ ਹਾਲ ਕਮਰੇ ਚ ਇਕੱਲਾ ਹੀ ਬੈਠ ਸਕੇ ਹਜ਼ਾਰ ਬਾਵਾ ਬਹੁਤ ਵੱਡਾ ਸਰੀਰ ਚਾਹੀਦਾ ਹੈ ਹਜ਼ਾਰ ਬਾਵਾ ਪਰ ਮੈਰਜ਼ ਕਰਾਂ ਸਚਾਈ ਹੈ ਹੁੰਦੇ ਨੇ ਸੈਨ ਸਰ ਬਾਓ ਐਂ ਤੇ ਉਸ ਦੇ ਕੋਲ ਦੋ ਹੱਥ ਔਰ ਉਹਦੇ ਕੋਲ ਹਜ਼ਾਰਾਂ ਹੱਥ ਜੁੜੇ ਹੁੰਦੇ ਜੋੜ ਕੇ ਖੜੇ ਉਹਦੇ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਬੰਨ ਕੇ ਰੱਖ ਦਿੰਦੇ। ਉਹਦੇ ਦੋ ਹੱਥ ਹਜ਼ਾਰਾਂ ਦੇ ਸਿਰਾਂ ਨੂੰ ਝੁਕਾ ਕੇ ਰੱਖ ਦਿੰਦੇ। ਸਹਿਨ ਸਰਬਾਹੋ। ਹਰ ਮਨੁੱਖ ਦੀ ਕੋਸ਼ਿਸ਼ ਹੈ ਮੇਰੀਆਂ ਦੋ ਬਾਵਾਾਂ ਦੇ ਚ ਹਜ਼ਾਰਾਂ ਬਾਵਾਾਂ ਦਾ ਬਲ ਲੋ। ਸਹਿਨ ਸਰਬਾਹੋ ਕੌਣ ਨਹੀਂ ਬਣਨਾ ਚੰਗਾ। ਸਭ ਕੁਝ ਮੇਰੇ ਹੱਥਾਂ ਚ ਹੋ ਗਏ। ਸਭ ਕੁਝ ਮੇਰੀ ਮੁਠੀ ਦੇ ਚੋਵੇਂ ਮੁਗਲ ਸ਼ਹਿਨशाह ਤੇ ਆਪਣਾ ਤਖੱਲੂਸੀ ਇਸਦਾ ਇਸੇ ਤਰ੍ਹਾਂ ਰੱਖਦੇ ਰਹੇ ਜਹਾਂ ਗੇ ਸਾਰਾ ਜਹਾਨ ਮੇਰੀ ਪકડ ਦੇ ਚ ਮੇਰੀ ਮੁਠੀ ਦੇ ਅਕਬਰ ਜਲਾਲਉਦੀਨ ਤੇ ਨਾਮ ਸੀ ਅਕਬਰ ਪਤਾ ਅਕਬਰ ਕਿਸ ਨੂੰ ਕਹਿੰਦੇ ਨੇ ਅਕਬਰ ਦੇ ਅਖਰ ਸਭ ਤੋਂ ਵੱਡਾ ਇਸੇ ਵਾਸਤੇ ਮੁਸਲਮਾਨ ਕਹਿੰਦੇ ਨੇ ਅੱਲਾਹੂ ਅਕਬਰ ਅੱਲਾ ਹੀ ਅਕਬਰ ਹੈ ਹੋਵੇਗਾ ਅੱਲਾ ਅਕਬਰ ਜਲਾਲਉਦੀਨ ਨੇ ਕਿਹਾ ਮੈਂ ਅਕਬਰ ਗੱਲ ਖਤਮ ਜਲਾਲਉਦੀਨ ਅਕਬਰ ਕੌਣ ਨੇ ਅਕਬਰ ਬਣਨਾ ਚਾਹੁੰਦਾ ਕੌਣ ਸਾਰਿਆਂ ਤੋਂ ਵੱਡਾ ਨਹੀਂ ਬਣਨਾ ਚਾਹੁੰਦਾ ਔਰ ਇਹ ਹੰਕਾਰ ਸ਼ਿਖਰ ਤੇ ਹੋਵੇ ਤੇ ਮਨੁੱਖ ਚਾਹੁੰਦਾ ਹੈ ਖੁਦਾ ਨੂੰ ਵੀ ਛੋਟਾ ਦਿਖਾਣਾ ਹੈ ਹੰਕਾਰ ਵੀ ਐਸਾ ਕਰਦਾ ਹੈ ਹਰਨਾਕਸ਼ ਨੇ ਕੀਤਾ ਸੀ ਰੱਬ ਕੀ ਹੁੰਦਾ ਮੈਂ ਖੁਦ ਰੱਬ ਹਾਂ ਐਸਾ ਕੀਤਾ ਸੀ ਨਮਰੋਦ ਨੇ ਖੁਦਾ ਕੀ ਹੁੰਦਾ ਮੈਂ ਖੁਦ ਖੁਦਾ ਕੀਤਾ ਸੀ ਉਸਨੇ ਹੱਥ ਇਤਨੇ ਮਜ਼ਬੂਤ ਹੋਵਨ ਸਾਰੇ ਹੱਥ ਮੇਰੇ ਅੱਗੋਂ ਜੁੜੇ ਹੋਣ ਹੱਥਾਂ ਵਿੱਚ ਇਤਨੀ ਤਾਕਤ ਹੋਵੇ ਹਜ਼ਾਰਾਂ ਸਿਰ ਮੇਰੇ ਅੱਗੋਂ ਝੁਕ ਜਾਵਨ ਸਹਿਨ ਸਰਬਾਉ ਇਕੁਰਦੂ ਦਾ ਸ਼ਾਇਰ ਕਹਿੰਦਾ ਕਿਸੇ ਕੇ ਇੱਕ ਆਸੂ ਪਰ ਹਜ਼ਾਰਾਂ ਦਿਲ ਤੜਪਤੇ ਕਿਸੇ ਕਾ ਉਮਰ ਭਰ ਰੋਣਾ ਯੁਹੀ ਬੇਕਾਰ ਜਾਤਾ ਇੱਕ ਹੰਜੂ ਨਿਕਲੇ ਹਜ਼ਾਰਾਂ ਦਿਲ ਰੋਠੇ ساری ਜ਼ਿੰਦਗੀ ਕੋਈ ਰੋਂਦਾ ਰਿਹਾ ਕਿਸੇ ਨੇ ਪੁੱਛਿਆ ਵੀ ਨਹੀਂ ਕਿਉਂ ਰੋ ਸਹੰ ਸਰਵਾਹੂ ਜੋ ਹੱਥਾਂ ਵਿੱਚ ਬਹੁਤ ਵੱਡੀ ਤਾਕਤ ਇਸ ਤਰ੍ਹਾਂ ਦੀ ਸ਼ਕਤੀ ਦਾ ਜੇ ਮਤਲਾਸ਼ੀ ਹੋਵੇ ਤੇ ਹੱਥਾਂ ਨੂੰ ਹੀ ਮਜ਼ਬੂਤ ਕਰਨਾ ਚਾਏ ਉਹਨੂੰ ਕਹਿੰਦੇ ਸਨ ਖੱਤਰੀ ਨਹੀਂ ਛਤਰੀ ਛਤਰੀ ਦੇ ਅਖਰੀ ਅਰਥ ਵਿੱਚ ਸ਼ਸਤਰ ਜਿਸ ਦੇ ਹੱਥ ਚ ਹੈ ਸ਼ਕਤੀ ਜਿਸ ਦੇ ਹੱਥ ਚ ਛਤਰੀ ਇਹਦਾ ਅ퍼 ਬ੍ਰਾਂਚ ਹਿੰਦੀ ਪੰਜਾਬੀ ਵਿੱਚ ਖੱਤਰੀ ਅਸੀਂ ਕਹਿ ਦਿੰਦੇ ਆ ਵਰਨਾ ਲਵਜ਼ ਸੰਸਕ੍ਰਿਤ ਦਾ ਛਤਰੀ ਸ਼ਸਤਰ ਜੇ ਦੇਖੋ ਸ਼ਕਤੀ ਜੇ ਦੇਖੋ ਛਤਰੀ ਹੱਥ ਬੜੇ ਮਜ਼ਬੂਤ ਨੇ ਹੱਥਾਂ 'ਚ ਬੜੀ ਤਾਕਤ ਹੈ ਇਹ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਮਜਬੂਰ ਕਰ ਸਕਦੇ ਨੇ ਹੱਥ ਜੋੜਨ ਦੇ ਇਹ ਦੋ ਹੱਥ ਇਤਨੇ ਮਜ਼ਬੂਤ ਨੇ ਹਜ਼ਾਰਾਂ ਸਿਰਾਂ ਨੂੰ ਝੁਕਾ ਸਕਦੇ ਨੇ ਸ਼ਤਰੀ ਫਿਰ ਜਿਹੜਾ ਬਾਰੀਕ ਕੰਮ ਨਾ ਕਰ ਸਕੇ ਅਖਲ ਨੂੰ ਵਗੇ ਕਰਨਾ ਉਹਦਾ ਸਵਾਲ ਨਹੀਂ ਹੱਥਾਂ ਨੂੰ ਮਜ਼ਬੂਤ ਕਰਨਾ ਵੇ ਉਹਦਾ ਸਵਾਲ ਹੈ ਹਰ ਵਕਤ ਭਾਰੀ ਵਜ਼ਨੇ ਕੰਮ ਦੇ ਚਪਣੇ ਆਪ ਨੂੰ ਲਈ ਰੱਖ ਜਿਵੇਂ ਸਾਰੇ ਸਰੀਰ ਦਾ ਵਜ਼ਨ ਸਿਰ ਦਾ ਹੱਥਾਂ ਦਾ ਪੇਟ ਦਾ ਕੌਣ ਚੁੱਕ ਦੇਣ ਪੈਰ ਜ਼ਾਤ ਨਹੀਂ ਹੈ শূਦਰ ਕੋਈ ਯਾਤ ਨਹੀਂ ਹੈ ਪੈਰ শূਦਰ ਨੇ ਪਰ শূਦਰ ਦੀ માનਤਾ ਹੈ ਸਿਰ ਨਹੀਂ ਪੂਜਿਆ ਜਾਂਦਾ ਹੱਥ ਨਹੀਂ ਪੂਜੇ ਜਾਂਦੇ ਚਰਨ ਹੀ ਪੂਜੇ ਜਾਂਦੇ ਇਹ ਵੀ ਨਾ ਉਸ ਕਰ ਪਰ ਚੁੱਕ ਦੇ ਪੇਟ ਦਾ ਵੀ ਭਰ ਚੁਕਿਆ ਹੈ ਹੱਥਾਂ ਦਾ ਵੀ ਭਰ ਚੁਕਿਆ ਹੈ ਸਿਰ ਦਾ ਵੀ ਭਰ ਚੁਕਿਆ ਵਜਨੇ ਕਮ ਭਾਰੇ ਕਮ ਇਹ ਨਾ ਕਰਨ ਸਾਰਾ ਸੰਸਾਰ ਰੁਕ ਜਾਏਗਾ ਕੋਈ ਮਕਾਨ ਨਾ ਬਣਾਵੇ ਕੋਈ ਮੋਏ ਡੋਰਾਂ ਦੀ ਖੱਲ ਨਾ ਲਾਵੇ ਜੁੱਤੀਆਂ ਨਾ ਬਣਾਵੇ ਕਪੜਾ ਨਾ ਬਣਾਵੇ ਢਿੱਤਾ ਨਾ ਬਣਾਵੇ ਸਭ ਵਜਨੇ ਕਮ ਸ ਬਾਰੇ ਕਮਸਨ ਸਿਰਫ ਸਿਰ ਵਾਲਾ ਕਿੱਥੇ ਰਵੇਗਾ ਸਿਰਫ ਹੱਥਾਂ ਵਾਲੇ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਮੁਲਕਾਂ ਸ਼ੋਧਰ ਦਾ ਕੀਰਤੀ ਬੰਦੇ ਦਾ ਸਤਕਾਰ ਹੋਇਆ ਸਨਮਾਨ ਹੋਇਆ ਉੱਥੇ ਉੱਥੇ ਕਿਰਤ ਕਰਕੇ ਧੰਨਵਦ ਗਏ ਭਾਰਤ ਦਾ ਮੁਫਲੇ ਸੌਣਾ ਕਾਰਨ ਦੋਸਨ ਕਿਤੇ 1000 ਸਾਲ ਦੀ ਗੁਲਾਮੀ ਦੂਸਰਾ ਕਿਰਤੀ ਬੰਦਾ ਸ਼ੋਧਰ ਹੈ ਜੁਲਾਹਾ ਸ਼ੋਧਰ ਹੈ ਚਮਾਰ ਸ਼ੋਧਰ ਹੈ ਰਾਜ ਮਿਸਤਰੀ ਸ਼ੋਧਰ ਹੈ ਲੋਹਾਰ ਸ਼ੋਧਰ ਹੈ ਦਰਕਾਨ ਸ਼ੋਧਰ ਸਭ ਸ਼ੋਧ ਜੋ ਕਿਰਤ ਕਰਦੇ ਤੇ ਧਨ ਤੇ ਕਿਰਤ ਨਾਲ ਆਏਗਾ ਕਿਰਤੀ ਸ਼ੋਧ ਪਛੜ ਗਿਆ ਦੇਸ਼ ਨਹੀਂ ਤੇ ਦੇਸ਼ ساری ਦੁਨੀਆ ਦੇ ਦੇਸ਼ਾਂ ਨਾਲੋਂ ਅੱਗੇ ਸੀ ਮੰਗੋਲ ਵੀ ਭਾਰਤ ਗਏ ਆਪਣੇ ਉਧਰ ਪੂਰਤੀ ਲਈ ਈਰਾਨ ਗਿਆ afghanistan ਗਿਆ arab ਗਿਆ french ਗਏ dutch ਗਏ portuguese ਗਏ angrez ਗਏ ਸਾਰਿਆਂ ਦੀ ਨਿਗਾਹ ਵਿੱਚ ਭਾਰਤ ਸੀ ਉਹ ਕੇਂਦਰ ਸੀ ਜੈਸੇ ਅੱਜ ਸਾਰਿਆਂ ਦੀ ਨਿਗਾਹ ਵਿੱਚ ਅਮਰੀਕਾ ਬਣਿਆ ਹੈ ਅਮਰੀਕਾ ਤਾਂ ਵੀ ਵੱਧ ਸੀ ਭਾਰਤ ਮੰਗੋਲ ਉੱਥੇ ਹੀ ਆਏ dutch ਉੱਥੇ ਹੀ ਆਏ ਪੁਰਤਗੇਜ਼ ਉੱਥੇ ਆਏ ਅਫਗਾਨੇ ਉੱਥੇ ਆਏ ਉਜ਼ਬੇਕਿਸਤਾਨੀ ਔਰ ਤੁਰਕ તુਰਕੀ ਦੇ ਲੋਕ ਇਰਾਨੀ ਅਰਬੀਅਨ ਅੰਗਰੇਜ਼ ਫਰੈਂਚ ਸਭ ਦੀ ਉਧਰ ਪੂਰਤੀ ਦਾ ਕੇਂਦਰ ਭਾਰਤ ਸੀ ਸੋਨੇ ਦੀ ਚੁੜੀਆਂ ਸੀ 1000 ਸਾਲ ਦੇ ਗੁਲਾਮੇ ਔਰ 1000 ਸਾਲ ਤੱਕ ਲੁਟੇਰੇ ਲੁੱਟਦੇ ਹੁਣ ਵੀ ਤੁਸੀਂ ਚਲੇ ਜਾ ਲੰਡਨ ਮੇਜ਼ਮ ਦੇਚ ਕਲਗੀ ਤੇ ਗੁਰੂ ਗੋਬਿੰਦ ਸਿੰਘ ਦੀ ਪਈ ਹੈ ਸੋਨੇ ਦੇ ਰੱਥ ਵੱਡੇ ਵੱਡੇ ਥਾਨ ਭਾਰਤ ਤੋਂ ਲਿਆਂਦੇ ਬੈਠੇ ਲਿਖਿਆ ਹੈ ਕੋਨੂਰ ਹੀਰਾ ਭਾਰਤ ਤੋਂ ਲਿਆਂਦਾ ਉਥੇ ਬੈਠੇ ਕਿ ਭਾਰਤ ਤੋਂ ਲਿਆਂਦੀਆਂ ਚੀਜ਼ਾਂ ਲੰਡਨ ਮੇਜ਼ਮ ਦੇਚੋਂ ਕੱਢ ਲਈਏ ਤੇ ਰਹਿੰਦਾ ਕੀ ਉਥੇ ਕੱਖ ਕੁਝ ਵੀ ਨਹੀਂ ਲੈਂਦਾ ਹਜ਼ਾਰਾਂ ਪੌਣ ਦੀ ਆਮਦਨ ਹੈ 10 ਪੌਣ ਟਿਕਟ ਹੈ ਜਾ ਕੇ ਦੇਖੋ ਕੌਣ ਉਰੇ ਹੀਰਾ سونے ਦੇ ਸਾਲ سونے ਦੇ ਰਤ ਧੀਰੇ ਮੋਤੀ ਇਹ ਸਭ ਉਥੋਂ ਲੈਂਦੇ ਇਰਾਨੀ ਲੁੱਟਦੇ ਰਹੇ ਤਰਫੇ ਤਾਉ ਹਿੰਦੁਸਤਾਨ ਤੋਂ ਲੁੱਟ ਕੇ ਲੈ ਗਿਆ ਨਾਦਰ ਸ਼ਾਹ ਉਸ ਬੇਕਿਸਤਾਨੀ ਲੁੱਟਦੇ ਤੁਰਕਮਨਿਸਤਾਨੀ ਲੁੱਟਦੇ ਇਰਾਨੀ ਲੁੱਟਦੇ ਰਹੇ ਅਫਗਾਨੀ ਲੁੱਟਦੇ ਅਰਬੀ ਆਏ ਫ੍ਰੈਂਚ ਆਏ ਡੱਚ ਆਏ ਪੁਰਤਗਈਜ਼ ਆਏ ਫਿਰ ਅੰਗਰੇਜ਼ ਆਏ 1000 ਸਾਲ ਤੱਕ ਲੁੱਟਦੇ ਰਹੇ 1000 ਸਾਲ ਤੱਕ ਜਿਸਨੂੰ ਲੁੱਟਿਆ ਜਾਏ ਤੇ ਰਹਿ ਕੀ ਜਾਏ ਰਹਿ ਕੀ ਜਾਏ ਰਹਿ ਕੀ ਜਾਏ ਰਹਿ ਕੀ